ਮੈਂ ਇੱਕ ਰੈਜ਼ੋਲੂਸ਼ਨ ਆਪਣੀ ਸਾਰੀ ਪਾਰਟੀ ਵੱਲੋਂ ਲੈ ਕੇ ਆਂਦਾ ਸੀ ਕਿ ਜਿਹੜੀ ਅਨਪੈਰਲਲਡ ਸੈਕਰੀਫਾਈਸ ਹੈ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ, ਇਸ ਮਹਾਨ ਦੇਸ਼ ਨੂੰ ਆਜ਼ਾਦੀ ਦਿਵਾਉਣ ਦੇ ਵਿੱਚ, ਸਮੁੱਚਾ ਹਿੰਦੁਸਤਾਨੀ, ਸਾਰੇ ਹੀ ਹਿੰਦੁਸਤਾਨ ਦੇ ਵਾਸੀ, ਸਾਰਾ ਪੰਜਾਬੀ ਜਗਤ ਇਹ ਚਾਹੁੰਦਾ ਹੈ ਕਿ ਪੰਜਾਬ ਅਸੈਂਬਲੀ ਯੂਨੈਨਿਮਸ ਰੈਜ਼ੋਲੂਸ਼ਨ ਪਾਏ, ਹਿੰਦੁਸਤਾਨ ਦੀ ਸਰਕਾਰ ਨੂੰ ਇਹ ਗੱਲ ਮੰਗ ਕਰੇ ਕਿ ਉਹਨਾਂ ਦੀ ਅਨਪੈਰਲਲਡ ਜਿਹੜੀ ਸੈਕਰੀਫਾਈਸ ਹੈ, ਉਹਦੇ ਵਾਸਤੇ ਉਹਨਾਂ ਨੂੰ ਭਾਰਤ ਰਤਨਾ ਦਾ ਅਸੀਂ ਚਾਹੁੰਦੇ ਹਾਂ ਕਿ ਸਨਮਾਨ ਉਹਨਾਂ ਨੂੰ ਦਿੱਤਾ ਜਾਏ। ਬੜਾ ਅਨਫੋਰਚੂਨੇਟ ਹੈ ਕਿ ਮੈਂ ਰੈਜ਼ੋਲੂਸ਼ਨ ਪੜ੍ਹ ਕੇ ਸੁਣਾਉਣਾ ਚਾਹੁੰਦਾ ਜਿਹੜਾ ਤਿਆਰ ਕੀਤਾ ਸੀ। This House unanimously resolves to recommend to the Government of India to confer the Bharat Ratna Award on Shaheed Azam Sardar Bhagat Singh Ji in recognition of his unparalleled and inspirational sacrifice in igniting the movement against the British colonial rule. ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਪੀਕਰ ਸਾਹਿਬ ਨੇ ਮੈਨੂੰ ਬੋਲਣ ਦਾ ਵਕਤ ਦਿੱਤਾ। ਬੋਲਣ ਦੇ ਟਾਈਮ ਹੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ ਨੇ ਇੱਕ ਮੈਂਬਰ ਖੜਾ ਕਰ ਦਿੱਤਾ ਤੇ ਇਤਰਾਜ਼ ਕਰਨਾ ਸ਼ੁਰੂ ਕਰ ਦਿੱਤਾ। ਵੇਖੋ ਕਿੰਨੀ ਅਨਫੋਰਚੂਨੇਟ ਗੱਲ ਹੈ, ਰੋਜ਼ ਜ਼ੀਰੋ ਆਵਰ ਦੇ ਵਿੱਚ, ਸਵਾਲ ਜਵਾਬਾਂ ਦੇ ਵਿੱਚ, ਆਪਣੀ ਸਪੀਚਸ ਦੇ ਵਿੱਚ ਅਸੀਂ ਇੱਕ ਦੂਜੇ ਤੇ ਕੁਝ ਵੀ ਖਿਲਾਫ ਜਾਂ ਹੱਕ 'ਚ ਗੱਲ ਕਹਿ ਸਕਦੇ ਹਾਂ, ਸਾਰਿਆਂ ਨੂੰ ਪੂਰਨ ਹੱਕ ਹੈ। ਪਰ ਜਦੋਂ ਐਡਾ ਇੱਕ ਸੋਲਮ ਰੈਜ਼ੋਲੂਸ਼ਨ ਲੈ ਕੇ ਆ ਰਹੇ ਆ, ਇੱਕ ਪਵਿੱਤਰ ਰੈਜ਼ੋਲੂਸ਼ਨ ਆ ਰਿਹਾ, ਉਸ ਟਾਈਮ ਤੇ ਸਪੀਕਰ ਸਾਹਿਬ ਦਾ ਜਿਹੜਾ ਰੋਲ ਸੀ, ਮੈਂ ਸਮਝਣਾ ਬੜਾ ਬਦਕਿਸਮਤੀ ਦੇ ਨਾਲ ਇਹ ਸਿਗਨਲ ਮੈਨੂੰ ਲੱਗਦਾ ਸਿੱਧਾ ਦਿੱਲੀਓਂ ਆਇਆ ਸੀ। ਅੱਜ ਉਹਨਾਂ ਦੀ ਅੱਖਾਂ ਵਿੱਚ, ਉਹਨਾਂ ਦੇ ਬਿਹੇਵੀਅਰ ਵਿੱਚ ਫਰਕ ਸੀ। ਉਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਜਿਹੜਾ ਰੈਜ਼ੋਲੂਸ਼ਨ ਹੈ, ਉਹਦੇ ਵਿੱਚ ਰੂਲਸ ਐਂਡ ਰੈਗੂਲੇਸ਼ਨਸ ਕੋਟ ਕਰਨੇ ਸ਼ੁਰੂ ਕਰ ਦਿੱਤੇ। ਬਹੁਤ ਅਨਫੋਰਚੂਨੇਟ। ਮੈਂ ਆਹ ਫੋਟੋਆਂ ਵਿਖਾਣਾ ਚਾਹੁੰਦਾ ਤੁਹਾਨੂੰ। ਜਿਸ ਵਿਅਕਤੀ ਨੇ ਕੰਮ ਕੀਤਾ, ਉਹਦਾ ਨਾਮ ਹੈ ਭਗਵੰਤ ਸਿੰਘ, ਪਾਤੜਾਂ ਤਹਿਸੀਲ ਦਾ ਰਹਿਣ ਵਾਲਾ। ਉਹਨੇ ਕੋਸ਼ਿਸ਼ ਕੀਤੀ। ਆ ਤੁਸੀਂ ਵੇਖੋ, ਕਈ ਸਾਲਾਂ ਦੀ ਆ ਸੰਧਵਾਂ ਸਾਹਿਬ ਨੇ, ਇਹਦੇ ਵਿੱਚ ਸੀਐਮ ਪੰਜਾਬ ਭਗਵੰਤ ਮਾਨ ਨੇ, ਅਗਲੀ ਫੋਟੋ ਦੇ ਵਿੱਚ ਇਹ ਡਿਪਟੀ ਸਪੀਕਰ ਸਾਹਿਬ ਨੇ, ਇਹਦੇ ਵਿੱਚ ਐਫਐਮ ਸਾਹਿਬ ਨੇ, ਅਗਲੀ ਦੇ ਵਿੱਚ ਅਮਨ ਅਰੋੜਾ ਜੀ ਨੇ ਖੜੇ ਜੀ। ਆਹ ਤੁਸੀਂ ਵੇਖੋ ਉਹਦਾ ਵਰਕ, ਇੱਕ ਇੱਕ ਬੰਦੇ ਕੋਲ ਪਿਛਲੇ ਸਾਲਾਂ ਦਾ ਲਾਲ ਕਿਤਾਬ ਲਈ ਫਿਰ। ਇਹਨਾਂ ਸਾਰਿਆਂ ਕੋਲ ਚਿੱਠੀਆਂ ਲਿਖਵਾਈਆਂ ਨੇ।
ਐਮਐਲਏਸ ਕੋ, ਐਮਪੀਸ ਕੋ, ਆਪ ਦੇ ਚੀਫ ਮਿਨਿਸਟਰ ਕੋ, ਸਪੀਕਰ ਕੋ, ਇਹਨਾਂ ਦੇ ਫਾਈਨੈਂਸ ਮਿਨਿਸਟਰ, ਇਹਨਾਂ ਦੇ ਪਾਰਟੀ ਪ੍ਰਧਾਨ ਕੋ। ਤੇ ਜਦੋਂ ਅਸੀਂ ਉਹ ਗੱਲ ਕੀਤੀ ਜਿਹੜਾ ਸਾਰਾ ਹਿੰਦੁਸਤਾਨ ਤੇ ਹਰ ਪੰਜਾਬੀ ਚਾਹੁੰਦਾ, ਤੇ ਇਹਨਾਂ ਨੇ ਉਸੇ ਟਾਈਮ ਇੱਕ ਆਪਣੇ ਮੈਂਬਰ ਨੂੰ ਖੜਿਆ ਕਰਕੇ ਇੱਕ ਬਿਲਕੁਲ ਹੀ ਇਮਟੀਰੀਅਲ ਇਸ਼ੂ ਤੇ ਇੱਥੇ ਸਾਰੇ ਹਾਊਸ ਦੇ ਵਿੱਚ, ਮੈਂ ਸਮਝਦਾ, ਸ਼ਹੀਦਾਂ ਦਾ ਅਪਮਾਨ ਕਰਨ ਦੀ ਕੋਸ਼ਿਸ਼। ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਇਹਨਾਂ ਦੇ ਚਿਹਰੇ ਨੂਰਾਨੀ ਨੇ ਤੇ ਕਰਤੂਤਾਂ ਕਾਫਰਾਨੀ। ਚਿਹਰੇ ਤੁਸੀਂ ਵੇਖੋ ਇਹਨਾਂ ਦੇ, ਚਿਹਰਿਆਂ ਤੋਂ ਬੜੇ ਨੂਰਾਨੀ ਨੇ, ਕਰਤੂਤਾਂ ਕਾਫਰਾਨੀ ਨੇ। ਇਸ ਪਾਰਟੀ ਦੀ ਸੋਚ ਤੁਸੀਂ ਵੇਖੋ, ਪਿੱਛੇ ਫੋਟੋ ਲਾਈ ਹੈ ਡਾਕਟਰ ਭੀਮ ਰਾਓ ਸਾਹਿਬ ਅੰਬੇਦਕਰ ਸਾਹਿਬ ਦੀ, ਪਿੱਛੇ ਆਪਣੇ ਹਰ ਦਫ਼ਤਰ 'ਚ ਫੋਟੋ ਲਾਈ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ, ਬਟ ਸੋਚ ਇਹ ਟੋਟਲ ਇਹਨਾਂ ਦੀ ਉਹ ਹੈ ਜਿਹੜੀ ਉਸ ਟਾਈਮ ਦਾ ਜੇਮਸ ਸਕਾਟ ਦੀ ਸੋਚ ਸੀ, ਜਿਹਨੇ ਸਾਈਮਨ ਕਮਿਸ਼ਨ ਦੇ ਵੇਲੇ ਸ਼ੇਰੇ ਪੰਜਾਬ ਲਾਲਾ ਲਾਜਪਤ ਰਾਏ ਜੀ ਤੇ ਲਾਠੀ ਚਾਰਜ ਕੀਤਾ ਤੇ ਉਹਨਾਂ ਦੀ ਸ਼ਹਾਦਤ ਹੋਈ ਸੀ। ਇਹ ਉਹ ਜਮਾਤ ਹੈ, ਇਹ ਉਹ ਜਮਾਤ ਹੈ ਜਿਹੜਾ ਚਿਹਰਾ ਕੋਈ ਹੈ, ਚਿਹਰੇ ਨੂਰਾਨੀ ਬਟ ਕਰਤੂਤ ਕਾਫਰਾਨੀ। ਅਸੀਂ ਵਾਕਆਊਟ ਕੀਤਾ। ਅੱਜ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਐਂਡ ਵਿਸ਼ੇਸ਼ ਤੌਰ ਕਸਟੋਡੀਅਨ ਆਫ the house ਜਿਹੜੇ ਸਾਡੇ ਸਪੀਕਰ ਸਾਹਿਬ ਨੇ, ਆ ਚਿੱਠੀਆਂ ਲਿਖੀਆਂ ਨੇ। ਮੈਂ ਤੁਹਾਨੂੰ ਉਹਦੇ ਚਿੱਠੀਆਂ ਵਿਖਾਉਂਦਾ ਜਿਹਦੇ ਵਿੱਚ ਉਹਨਾਂ ਨੇ ਪ੍ਰਾਈਮ ਮਿਨਿਸਟਰ ਤੱਕ ਨੂੰ ਚਿੱਠੀਆਂ ਲਿਖੀਆਂ ਨੇ ਕਿ ਆਹ ਸਾ ਕੁਲਤਾਰ ਸਿੰਘ ਦੀ ਚਿੱਠੀ, ਆਹ ਕੁਲਤਾਰ ਸਿੰਘ ਦੀ ਚਿੱਠੀ ਤੁਸੀਂ ਵੇਖੋ, ਪ੍ਰਾਈਮ ਮਿਨਿਸਟਰ ਨੂੰ ਲਿਖੀ ਹੈ।
ਕੀ ਲਿਖਿਆ ਜੀ?
ਛੇ ਛੇ ਨੌ, Modi ji, I humbly request you that the freedom fighters Shaheed Azam Bhagat Singh ji, Rajguru, Sukhdev ji, ਉਹ ਸਾਰੀਆਂ ਗੱਲਾਂ ਕਰਦੇ ਹੋਏ, to be given status of national martyr and be bestowed Bharat Ratna for the above mentioned freedom fight.
ground 'ਚ ਕੀ ਕਰਨਾ? ਲਾ ਮਾਈਕ, mic ਲਾਇਆ ਨਹੀਂ।
ਆ ਚਿੱਠੀ ਤੇ ਇਹ ਇੱਕ ਪਾਸੇ ਚਿੱਠੀਆਂ ਲਿਖਦੇ ਨੇ, ਜਦੋਂ ਆਪੋਜੀਸ਼ਨ ਵਾਲੇ ਕੋਈ ਰੈਜ਼ੋਲੂਸ਼ਨ ਲੈ ਕੇ ਆਉਂਦੇ ਨੇ ਤੇ ਇਹ ਆਦਮੀ ਉੱਥੇ ਰੈਜ਼ੋਲੂਸ਼ਨ ਨੂੰ ਅਪੋਜ਼ ਕਰਦੇ ਨੇ, ਰੌਲਾ ਰੱਪਾ ਪਾਉਂਦੇ ਨੇ।
ਆ ਬਾਜਵਾ ਸਾਹਿਬ ਦੀ ਪੀਸੀ ਚੱਲ ਰਹੀ।
ਇਹ ਸਮਝਦੇ ਨੇ ਕਿ ਰੈਜ਼ੋਲੂਸ਼ਨ ਕੱਲਾ ਇਹਨਾਂ ਵੱਲੋਂ ਹੀ ਆਉਣਾ ਚਾਹੀਦਾ ਸੀ, ਇਹਨਾਂ ਵੱਲੋਂ ਵੀ ਆਂਦਾ ਸੀ, ਸਪੋਰਟ ਕਰਨ ਨੂੰ ਤਿਆਰ ਸੀ। ਬਹੁਤ ਅਫਸੋਸ ਸਾਨੂੰ ਹੋਇਆ, ਬਹੁਤ ਦੁਖਦਾਈ, ਬਹੁਤ ਹੀ ਦੁਖਦਾਈ ਇਹ ਮੌਕਾ ਹੈ। ਤੋ ਇਸੇ ਗੱਲ ਕਾਰਨ ਅਸੀਂ ਹਾਊਸ ਚੋਂ ਬਾਹਰ ਉੱਠ ਕੇ ਆਏ ਆ, ਇਹਨੂੰ ਕੰਡੈਮ ਕਰਨੇ ਆ। ਸਮੁੱਚੇ ਪੰਜਾਬ ਨੂੰ ਤੇ ਹਿੰਦੁਸਤਾਨੀਆਂ ਨੂੰ ਇਹਨਾਂ ਫਰਜ਼ੀ ਇਨਕਲਾਬੀਆਂ ਦੀ ਸੋਚ ਬਾਰੇ ਚੰਗੀ ਤਰ੍ਹਾਂ ਹੁਣ ਚਾਨਣਾ ਹੋ ਜਾਣਾ ਚਾਹੀਦਾ।
ਬਾਜਵਾ ਸਾਹਿਬ ਹਿੰਦੀ, ਬਾਜਵਾ ਸਾਹਿਬ ਹਿੰਦੀ ਚ ਜਰਾ ਬਰੀਫ ਕਰਨਾ।
ਬਹੁਤ ਬਹੁਤ ये मैं हिंदी चैनल्स के लिए ये बात कहना चाहता हूं। एक भगवंत सिंह नाम के घग्गा गांव है उनका पटियाला में, पातड़ा तहसील है। उन्होंने ये लाल किताब तैयार कर रखी। उन्होंने सारी पॉलिटिकल जमातों के लीडर्स के पास में से लेटर्स ले रखी हैं प्राइम मिनिस्टर के नाम पर, सारे एमपीज ने लिखा हुआ है। आपके सीएम मान साहब की चिट्ठी है, संधवां साहब की है, अमन अरोड़ा जी की है, जिसमें उन्होंने पेशकश की हुई है कि शहीद आजम भगत सिंह, राजगुरु सुखदेव जी, उनको नेशनल मार्टर्स डिक्लेयर किया जाए और भारत रत्ना से शहीद आजम भगत सिंह जी को सम्मान दिया जाए। आज सुबह जीरो our में स्पीकर साहब ने दास को as leader of the opposition मौका दिया कि आप अपनी बात रखें। या तो मेरा ख्याल है इनको हो सकता किसी हिसाब से, क्योंकि जब आप प्रिपेयर करते हो बात लीक भी हो जाती है, तो इन्होंने जब मैंने ये रेजोल्यूशन पर बात अपनी रखनी शुरू की तो इनके अपने लोगों ने अतराज जताना शुरू किया। मैं पूछना चाहता हूं, आज सारा हिंदुस्तान, सारे हिंदुस्तानी, हमारे पंजाबी, विशेष तौर नौजवान पीढ़ी जो है हमारे देश की, वो सारे चाहते हैं कि इतने सालों से जो भारत रत्ना से नवाजा नहीं गया शहीद आजम भगत सिंह जी को, उनको नवाजना चाहिए। और ये एक फर्जी इनकलाबी जमात जो पीछे फोटो।